ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਾਨੂੰ ਨਾ ਇੱਧਰ ਬਜ਼ੁਰਗ ਮਿਲੇ ਆ ਤੇ ਚੁਪਹਿਰਾ ਸਾਹਿਬ ਕੱਟਣ ਆਉਂਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਕੁ ਚਿਰ ਹੋ ਗਿਆ ਇਹ ਇਸ ਦਰ ਨਾਲ ਜੁੜਿਆਂ ਨੂੰ?
ਦੇਖੋ ਜੀ, ਮੇਰੀ ਸਿੰਘਣੀ 2 ਸਾਲ ਹੋ ਗਏ ਆਉਂਦੀ ਨੂੰ।
ਅੱਛਾ ਜੀ।
ਤੇ ਬੱਚਿਆਂ ਦੀ ਅਰਦਾਸ ਬੇਨਤੀ ਕੀਤੀ, ਬੱਚੇ ਸੈੱਟ ਨਹੀਂ ਹੁੰਦੇ, ਉਹਨਾਂ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਤੇ ਹੁਣ ਸੈੱਟ ਹੋ ਗਏ ਨੇ, ਬਾਹਰ ਗਏ ਨੇ।
ਅੱਛਾ, ਪਹਿਲਾਂ ਇੱਥੇ ਮਲਕ ਦਾ ਕੰਮ ਕਰ ਰਹੇ ਨੇ?
ਹਾਂਜੀ, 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 ਕੰਮ ਕਾਰ ਕੋਈ ਨਹੀਂ ਸੀ ਤੇ ਫਿਰ ਇਹਨਾਂ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਜੀ।
ਤੇ ਹੁਣ ਕਿਹੜੀ ਜਗ੍ਹਾ ਹੈ?
ਇਹ ਕੈਨੇਡਾ ਗਏ ਜੀ।
ਅੱਛਾ, ਕਿੰਨੇ ਬੇਟੇ ਸੀ?
ਬੇਟਾ ਇੱਕੋ ਹੀ ਆ, ਨੌ ਪੁੱਤ ਗਏ ਨੇ ਮੇਰੇ।
ਅੱਛਾ ਜੀ।
ਹਾਂਜੀ, ਬੇਟਾ ਤੇ ਗੁੱਡੀ ਇੱਕ ਆਪਣੀ।
ਮਤਲਬ ਉਹਨਾਂ ਨੂੰ ਤੁਸੀਂ ਬਾਹਰ ਭੇਜਤਾ ਤਾਂ ਹੁਣ ਤੁਸੀਂ ਬਾਣੀ ਪੜ੍ਹਨ ਆਉਂਦੇ ਆ ਜੀ?
ਹਾਂਜੀ, ਹਾਂਜੀ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਹਨਾਂ ਆਪੇ ਬਾਂਹ ਫੜ ਲਈ ਸਾਡੀ ਤੇ ਉਹਨਾਂ ਦੀ ਕਿਰਪਾ ਨਾਲ ਮੁੜ ਕੇ ਥੋੜਾ ਚਿਰ ਮੈਂ ਤੇ ਚਲੋ ਘੱਟ ਹੀ ਐਤਵਾਰ ਆਉਣਾ ਹੁਣ ਤੇ ਚੁਪਹਿਰੇ ਤੇ ਨਹੀਂ ਮੈਂ ਆਉਂਦਾ, ਪਰ ਮੈਨੂੰ ਫਿਰ ਜਦੋਂ ਸਾਹ ਦੀ ਪ੍ਰੋਬਲਮ ਹੋ ਗਈ, ਮੈਨੂੰ ਅਰਮਾਨ ਨਹੀਂ ਕਦੇ ਆਉਂਦਾ।
ਅੱਛਾ ਜੀ।
ਮੈਨੂੰ ਅਰਮਾਨ ਕਦੇ ਨਹੀਂ ਆਇਆ, ਡਾਕਟਰਾਂ ਨੇ ਟੈਸਟ ਕਰਵਾਏ, ਐਕਸਰੇ ਲਵਾਏ, ਕਿਤੇ ਨਹੀਂ, ਕੁਝ ਵੀ ਨਹੀਂ ਆਇਆ ਐਕਸਰੇ ਵਿੱਚ।
ਠੀਕ ਹੈ ਜੀ।
ਫਿਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਨਾਲ ਦੀ ਮੇਰੇ ਨੇ ਕਿਹਾ ਵੀ ਚੁਪਹਿਰੇ ਤੇ ਜਾਇਆ ਕਰੋ। ਮੈਂ ਚੁਪਹਿਰੇ ਦੇ ਪਹਿਲੇ, ਮੈਨੂੰ ਛੇਵਾਂ ਚੁਪਹਿਰਾ ਹੋ ਗਿਆ ਹੁਣ, ਪੰਜਵਾਂ ਛੇਵਾਂ। ਪਹਿਲੇ ਚੁਪਹਿਰੇ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਮੇਰੀ।
ਅੱਛਾ, ਸਾਹ ਦੀ ਪ੍ਰੋਬਲਮ ਹਟ ਗਈ?
ਹਾਂ, ਸਾਹ ਦੀ ਪ੍ਰੋਬਲਮ, ਕੋਈ ਦਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ, ਸਭ ਟੈਸਟਾਂ ਟੂਸਟਾਂ ਦੇ ਸਭ ਛੁੱਟ ਦਿੱਤੇ ਮੈਂ ਹੁਣ।
ਮਹਾਰਾਜ ਕਹਿੰਦੇ ਸਾਰੇ ਦੁੱਖਾਂ ਦੀ ਦਵਾਈ ਜਿਹੜੀ ਬਾਣੀ ਆ।
ਹਾਂਜੀ, ਹਾਂਜੀ, ਸਭ ਦੁੱਖਾਂ ਦੀ ਦਵਾਈ ਬਾਣੀ ਹੈ ਜੀ। ਸੱਚੇ ਪਾਤਸ਼ਾਹ ਨੇ ਏਡੀ ਕਿਰਪਾ ਕੀਤੀ ਆ, ਹੁਣ ਆਪੇ ਬਾਂਹ ਫੜ ਕੇ ਮੈਨੂੰ ਲੈ ਆਉਂਦੇ ਨੇ ਸੱਚੇ ਪਾਤਸ਼ਾਹ। ਇਹੋ ਵੀ ਐਤਵਾਰ ਵੇਖੀਦਾ ਵੀ ਕਦੋਂ ਐਤਵਾਰ ਆਵੇ ਤੇ ਕਦੋਂ ਬਾਬੇ ਦੇ ਘਰ ਜਾਈਏ ਤੇ ਚੁਪਹਿਰੇ ਤੇ ਬਹੀਏ।
ਘਰ ਮਨ ਨਹੀਂ ਲੱਗਦਾ?
ਨਾ, ਘਰ ਹੁਣ ਨਹੀਂ, ਬਸ ਇੱਥੇ ਆਖੇ ਵੀ ਇੱਥੇ ਜਾਈਏ। ਤੇ ਪਾਤਸ਼ਾਹ ਦੀ ਏਡੀ ਕਿਰਪਾ ਹੋਈ ਹੈ ਬਾਬੇ ਦੀਪ ਸਿੰਘ ਦੀ। ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦਾ ਬਹੁਤ, ਚੁਪਹਿਰੇ ਦੇ ਬਹੁਤ ਸ਼ਕਤੀ ਬਾਬੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।